ਅੱਜ ਮਾਣਯੋਗ ਡਾਇਰੈਕਟਰ ਹੈਲਥ ਸਰਵਿਸਿਜ਼ punjab ਜੀ ਦੇ ਹੁਕਮਾਂ ਦੇ ਤਹਿਤ ਅਤੇ ਮਾਣਯੋਗ ਡੀਸੀ ਸਾਹਿਬ ਜੀ ਦੇ ਹੁਕਮਾਂ ਦੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਬਣਾਈ ਐਂਟੀ ਨਾਰਕੋਟਿਕ ਟਾਸਕ ਫੋਰਸ ਦਿਨ ਰਾਤ ਕੰਮ ਕਰ ਰਹੀ ਹੈ, ਜਿਸ ਦੇ ਚਲਦਿਆਂ ਪੁਲਿਸ ਟੀਮਾਂ ਵੱਲੋਂ ਇੱਕ ਸਾਲ 'ਚ ਨਸ਼ਿਆਂ ਨਾਲ ਸੰਬੰਧਿਤ 8935 ਕੇਸ ਦਰਜ ਕਰਕੇ 12,255 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਪੁਲਿਸ ਨੇ 14 ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰ ਰਹੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਆ ਡਰੱਗ ਫ੍ਰੀ ਬਣਾਉਣ ਵਾਲੇ, ਉਹਦੇ ਤਹਿਤ ਹੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ। ਕੱਲ੍ਹ ਵੀ ਆਪਾਂ ਬੜੀ ਵੱਡੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਕੀਤੀ ਹੈ। ਇੱਕ ਹੋਰ ਜਿਹੜਾ ਡਰੱਗ ਦੇ ਅਗੇਂਸਟ ਆਪਰੇਸ਼ਨ ਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇਹ 'ਚ ਅਸੀਂ ਦੋ ਡਰੱਗ ਸਮਗਲਰ ਫੜੇ ਹੈ।
ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ ਹੈ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ।
ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਹੈ। ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ ਸੂਬਾ ਆਪਣਾ।
ਤਹਿਤ ਅਸੀਂ ਸੀਰਤ ਹਸਪੀਟਲ Rupnagar ਨੂੰ ਸੀਲ ਕੀਤਾ ਹੈ ਵਿਦ ਇਮੀਡੀਏਟ ਇਫੈਕਟ। ਅਸੀਂ ਇਹਨਾਂ ਦੇ ਸਾਰੇ ਸਟਾਕ ਰਜਿਸਟਰਸ ਆਪਣੀ ਕਸਟਡੀ ਵਿੱਚ ਲੈ ਲਏ ਨੇ ਤੇ ਜਿੰਨੀਆਂ ਇਹਨਾਂ ਦੀ ਮੈਡੀਸਿਨਸ ਨੇ, ਉਹ ਇੱਥੇ ਅੰਦਰ ਸਟੀਲ ਅਲਮੀਰਾਸ ਨੇ, ਉਹਨਾਂ 'ਚ ਡਬਲ ਲੌਕਿੰਗ ਕਰਕੇ ਉਹਦੀ ਜਿਹੜੀ ਚਾਬੀਆਂ ਨੇ, ਉਹ ਸਾਡੇ ਹੈਲਥ ਡਿਪਾਰਟਮੈਂਟ ਨੇ ਆਪਣੀ ਕਸਟਡੀ ਵਿੱਚ ਲੈ ਲਈਆਂ ਨੇ। ਇਹਨਾਂ ਦਾ ਜਿਹੜਾ ਸੀਸੀਟੀਵੀ ਐਕਸੈਸ ਹੈ, ਉਹ ਸਾਡੇ ਪੁਲਿਸ ਡਿਪਾਰਟਮੈਂਟ ਨੂੰ ਤੇ ਸਾਡੇ ਹੈਲਥ ਡਿਪਾਰਟਮੈਂਟ ਦੋਨਾਂ ਨੂੰ ਮਿਲ ਜਾਏਗਾ। ਤੇ ਲਾਰਜਲੀ ਜਿਹੜਾ ਹੈ ਇਹ on account of an FIR dated 31/12/2024, ਜਿਹੜੀ ਇਹਨਾਂ ਦੇ ਓਨਰ ਸੀਗੇ, ਜਿਨ੍ਹਾਂ ਨੇ 22 ਹੋਰ ਸੈਂਟਰਸ ਨੇ ਪੂਰੇ punjab ਦੇ ਵਿੱਚ, ਉਹ ਸਾਰੇ ਅੱਜ ਸਿਲਸਿਲੇਵਾਰ ਤਰੀਕੇ ਨਾਲ ਬੰਦ ਕੀਤੇ ਜਾ ਰਹੇ ਨੇ ਪੂਰੇ punjab ਦੇ ਵਿੱਚ। ਤੇ Rupnagar ਦਾ ਸੈਂਟਰ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ, ਸਾਡੀ ਟੀਮ ਇਹਨੂੰ ਸੀਲ ਕਰਨ ਲੱਗੀ ਹੋਈ ਹੈ।
ਸਰ, ਇੱਥੇ ਕੋਈ ਮਰੀਜ਼ ਵੀ ਸੀ ਜਦੋਂ ਤੁਸੀਂ ਚੈਕਿੰਗ ਕਰਨ ਆਏ, ਜਿਹੜੇ ਮਰੀਜ਼ ਸੀ ਇੱਥੇ?
ਨਹੀਂ, ਐਜ਼ ਸੱਚ ਕੋਈ ਮਰੀਜ਼ ਨਹੀਂ ਸੀਗੇ। ਤੇ ਸਾਡੀ ਸਾਰਿਆਂ ਨੂੰ, ਜਿੰਨੇ ਵੀ ਮਰੀਜ਼ ਜਿਹੜੇ ਉਰੋਂ ਇਲਾਜ ਕਰਾ ਰਹੇ ਸੀ, ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਸੀਰਤ ਹਸਪੀਟਲ Rupnagar ਦਾ ਤਤਕਾਲੀਨ ਪ੍ਰਭਾਵ ਨਾਲ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਜਿੰਨੇ ਵੀ ਮਰੀਜ਼ ਨੇ, ਉਹ ਆਪਣੇ ਇਲਾਜ ਦੇ ਲਈ ਜਿਹੜਾ ਹੈ ਸਰਕਾਰੀ ਹਸਪੀਟਲ ਸਾਡੇ ਉੱਥੇ ਜਾ ਸਕਦੇ ਨੇ, ਉੱਥੇ ਉਹਨਾਂ ਦਾ ਅਸੀਂ ਹਰ ਸੰਭਵ ਇਲਾਜ ਕਰਾਂਗੇ। ਸਾਡੇ ਐਸਐਮਓ ਸਾਹਿਬ ਇਸ ਪੂਰੀ ਪ੍ਰੋਸੈਸ ਨੂੰ ਪਰਸਨਲੀ ਮੋਨੀਟਰ ਕਰ ਰਹੇ ਨੇ ਤੇ ਸਾਡੇ ਨਾਲ ਕੀ ਕਹਿੰਦੇ ਹੁੰਦੇ ਆ, ਸਿਟੀਜ਼ਨਸ ਦਾ ਜਿਹੜਾ ਕੋਆਪਰੇਸ਼ਨ ਆ ਉਹ ਕਾਫੀ ਅੱਛਾ ਰਿਹਾ। ਸਿਟੀਜ਼ਨਸ ਦੀਆਂ ਰੈਪੀਟੇਟਿਵ ਕੰਪਲੇਂਟਸ ਵੀ ਸੀਗੀਆਂ, ਤਾਂ I hope ਜਿਹੜੀ ਪ੍ਰੋਬਲਮ ਆ ਉਹ ਲਾਰਜਲੀ ਸੋਲਵ ਹੋਏਗੀ। ਮੇਰੀ ਜਿੰਨੇ ਵੀ ਲੋਕ ਜਿਹੜੇ ਇਸ ਨਸ਼ਾ ਛੁਡਾਊ ਕੇਂਦਰ ਤੋਂ ਆਪਣਾ ਇਲਾਜ ਕਰਾ ਰਹੇ ਸੀ, ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਬਾਰ-ਬਾਰ ਇਹਦੇ ਆਲੇ ਦੁਆਲੇ ਚੱਕਰ ਨਾ ਕੱਢਣ, ਕਿਉਂਕਿ ਸਾਡੇ ਪੁਲਿਸ ਟੀਮ ਜਿਹੜੀਆਂ ਨੇ ਉਹਨੂੰ ਰੂਟੀਨਲੀ ਗਸ਼ਤ ਕਰਨਗੀਆਂ ਤੇ ਕਿਸੇ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈਣਾ ਪੈ ਸਕਦਾ ਹੈ ਇਨ ਕੇਸ ਉਹ ਬਾਰ-ਬਾਰ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਾਜ਼ ਕਰਨ ਜਾਂ ਮਿਸਕ੍ਰੀਐਂਟਸ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਕਾਜ਼ ਕਰਨ।
ਇਸ ਤਰ੍ਹਾਂ ਕਿ ਸੀਰਤ ਹਸਪਤਾਲ ਦਾ ਜਿਹੜਾ ਲਾਇਸੈਂਸ ਹਾਇਰ ਅਥਾਰਟੀ ਵੱਲੋਂ ਕੈਂਸਲ ਕਰ ਦਿੱਤਾ ਗਿਆ, ਜਿਹਦੇ ਸੰਬੰਧੀ ਡੀਸੀ ਸਾਹਿਬ ਵੱਲੋਂ ਇੱਕ ਟੀਮ ਬਣਾਈ ਗਈ ਸੀ, ਐਸਡੀਐਮ ਸਾਹਿਬ ਦੀ ਪ੍ਰਧਾਨਗੀ ਹੇਠ। ਉਸ ਟੀਮ ਵੱਲੋਂ ਅੱਜ ਜਿਹੜਾ ਹਸਪਤਾਲ ਨੂੰ ਪੂਰਾ ਜਿਹੜਾ ਇਨਵੈਂਟਰੀ ਕਰਕੇ ਇਹਨੂੰ ਸੀਲ ਕਰ ਦਿੱਤਾ। ਸੋ ਅਸੀਂ ਜਿਹੜੇ ਵੀ ਬੰਦੇ ਇੱਥੇ ਮਰੀਜ਼ ਆਉਂਦੇ ਸੀ, ਉਹਨਾਂ ਨੂੰ ਬੇਨਤੀ ਹੈ ਕਿ ਇੱਥੋਂ ਜਿਹੜਾ ਇਲਾਜ ਹੋਣ ਕਰਕੇ ਅਲਟਰਨੇਟਿਵ ਹਸਪਤਾਲ, ਚਾਹੇ ਸਰਕਾਰੀ ਹਸਪਤਾਲ ਜਾਂ ਕਿਸੇ ਹੋਰ ਹਸਪਤਾਲ ਤੋਂ ਆਪਣਾ ਇਲਾਜ ਕਰਾਉਣ। ਇੱਥੇ ਕਿਸੇ ਕਿਸਮ ਦੀ ਜਿਹੜਾ ਕੋਈ ਲਾਅ ਐਂਡ ਪ੍ਰੋਬਲਮ ਇਕੱਠੇ ਨਾ ਹੋ, ਅਦਰਵਾਈਜ਼ ਜਿਹੜਾ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਮਹਾਰਾਜ, ਇਹ ਤਾਂ ਅਸੀਂ ਤਾਂ ਸੁੱਖ ਦਾ ਸਾਹ ਲਵਾਂਗੇ ਜੇ ਇਹ ਉਰੇ ਤਾਂ ਬੰਦ ਹੋ ਜਾਵੇ, ਚੰਗੀ ਗੱਲ ਹੈ। ਉਰੇ ਤਾਂ ਇੰਨਾ ਨਸ਼ੇੜੀ ਬੰਦੇ ਆਉਂਦੇ ਸੀ ਨਾ, ਗੱਲੇ ਛੱਡ ਦੋ ਬਸ, ਸਾਰੀ ਦਿਹਾੜੀ ਲਾਈਨਾਂ ਲੱਗੀਆਂ ਰਹਿੰਦੇ ਤੇ ਆਪਸ 'ਚ ਲੜਦੇ ਤੇ ਬਹੁਤ, ਕਿਸੇ ਨੂੰ ਦੋ ਗੋਲੀਆਂ ਵੱਧ ਮਿਲ ਗਈਆਂ, ਕਿਸੇ ਨੂੰ ਘੱਟ ਮਿਲੀਆਂ, ਮਤਲਬ ਜਿਹਦਾ ਕਾਰਡ ਬਣਿਆ ਤਾਂ ਉਹਦਾ ਆ ਕੇ ਚੁੱਪ ਕਰਕੇ ਲੈ ਜਾਂਦਾ ਹੈ। ਕਈ ਖਾਂਦੇ ਘੱਟ ਤੇ ਉਹਦੇ ਵੇਚਦੇ ਤੇ ਜ਼ਿਆਦਾ।
5, 5, 5:30 ਵਜੇ ਤੋਂ ਬਾਅਦ ਗੋਲੀਆਂ ਵਿਕਦੀਆਂ ਸੀਗੀਆਂ।
ਵਿਕਦੀਆਂ ਦੀਆਂ, ਉਹਦੇ ਪੱਤੇ ਵਿਕਦੇ ਤੇ ਬਸ। ਇਸ ਕਰਕੇ ਮਤਲਬ ਬਾਈ ਸਾਨੂੰ ਤਾਂ ਸੁੱਖ ਦਾ ਸਾਹ ਲਵਾਂਗੇ ਜੇ ਇਹ ਉਰੇ ਆਹ ਨਿਬੜ ਜਾਵੇ, ਚੰਗੀ ਗੱਲ ਹੈ। ਹਾਂਜੀ।
ਠੀਕ।
ਇਹ ਇੱਕ ਡਾਕਟਰ ਅਮਿਤ ਬਾਂਸਲ ਨੇ, ਉਹਨਾਂ ਦੇ ਪੰਜਾਬ ਦੇ ਵਿੱਚ 16 ਡਿਸਟ੍ਰਿਕਟ ਦੇ ਵਿੱਚ ਚੱਲਦੇ ਨੇ ਡੀ ਐਡਿਕਸ਼ਨ ਸੈਂਟਰ, ਤੇ 16 ਦੇ 16 ਸਾਰੇ ਪੰਜਾਬ ਦੇ ਵਿੱਚ ਪੰਜਾਬ ਗਵਰਨਮੈਂਟ ਦੀ ਹਦਾਇਤਾਂ ਦੇ ਅਨੁਸਾਰ ਇਹ ਬੰਦ ਕੀਤੇ ਗਏ ਨੇ, ਸੀਲ ਕੀਤੇ ਗਏ ਨੇ।
ਇਹ ਲਾਇਸੈਂਸ ਇਹਦਾ ਕਿੰਨੀ ਦੇਰ ਲਮਸਮ ਕੈਂਸਲ ਕੀਤਾ ਕਿ ਕੀ ਮਤਲਬ?
ਨਹੀਂ, ਸਸਪੈਂਡ ਕੀਤਾ ਗਿਆ ਕੁਝ ਸਮੇਂ ਲਈ, ਟਿਲ ਫਰਦਰ ਆਰਡਰ ਸਸਪੈਂਡ ਕੀਤਾ ਗਿਆ।
ਠੀਕ।
ਬਹੁਤ ਸੁੱਖ ਹੋਇਆ, ਇਹ ਬਹੁਤ ਵਧੀਆ। ਅਸੀਂ ਪਹਿਲਾਂ ਵੀ ਐਸਐਸਓ ਸਾਹਿਬ ਨੂੰ ਜਾ ਕੇ ਆਏ ਸੀ, ਅਸੀਂ ਕੰਪਲੇਂਟਾਂ ਵੀ ਕਰਕੇ ਆਏ ਸੀ।
ਚੋਰੀਆਂ ਬੜੀਆਂ ਹੋ ਗਈਆਂ।
ਅਸੀਂ 20-25 ਜਨਾਨੀਆਂ ਜਾ ਕੇ ਗਏ ਸੀ, ਰੌਲਾ ਵੀ ਪਾਇਆ ਸੀਗਾ। ਉਦੋਂ ਕਿਹਾ ਸੀ ਵੀ ਇਹਨਾਂ ਨੂੰ ਟਾਈਮ ਲਿਆ ਸੀ ਵੀ 10-15 ਦਿਨ ਦਾ ਸਾਨੂੰ ਟਾਈਮ ਦੇ ਦਿਓ। ਫਿਰ ਇਹਨਾਂ ਨੇ ਉਦੋਂ ਐਕਸ਼ਨ ਕੋਈ ਹੋਇਆ ਨਹੀਂ ਹੈਗਾ। ਇਹਨਾਂ ਨੇ ਦੋ ਗਾਰਡ ਜੇ ਖੜੇ ਕਰਤੇ ਇੱਥੇ ਲਿਆ ਕੇ, ਉਹਦੇ ਬਾਅਦ ਕੰਮ ਉਦਾਂ ਹੀ ਫਿਰ ਚੱਲਦਾ ਰਿਹਾ। ਇੱਥੇ ਨਹੀਂ ਸੀ ਚੱਲਦਾ, ਫਿਰ ਹਟ ਕੇ ਚੱਲਦਾ ਸੀਗਾ, ਚੱਲਦਾ ਰਿਹਾ ਇੱਥੇ।
ਤੇ ਪੁਲਿਸ ਵਾਲੇ ਆਉਂਦੇ ਵੀ ਸੀ, ਜਾਨੂੰ ਭੱਜ ਭੁੱਜ ਜਾਂਦੇ ਤੇ ਪੁਲਿਸ ਆਉਂਦੀ ਸੀ, ਵੈਸੇ ਇਹੋ ਜਿਹੀ ਗੱਲ ਨਹੀਂ, ਉਹ ਬੰਦੇ ਭੇਜਦੇ ਤੇ ਰੋਜ਼, ਪਰ ਉਹ ਆ ਵੀ ਉੱਥੇ ਤੇ ਜਦੇ ਭੱਜ ਜਾਂਦੇ, ਉਹਨਾਂ ਨੂੰ ਪਤਾ ਤਾਂ ਵੀ ਆ ਕੇ ਬੰਦੇ ਭੱਜ ਜਾਂਦੇ ਤੇ
ਭੱਜ ਭੁੱਜ ਜਾਂਦੇ।
ਅੱਗੇ ਜਾ ਕੇ ਬਲੈਕ ਕਰਦੇ ਸੀਗੇ।
ਬੁਲਾਇਆ ਕਰਦੇ ਤੇ ਬਸ।
ਠੀਕ।
ਸਾਨੂੰ ਡਾਇਰੈਕਟਰ ਹੈਲਥ ਸਰਵਿਸਿਜ਼ punjab ਮਾਣਯੋਗ ਜੀ ਵੱਲੋਂ ਇੱਕ ਪੱਤਰ ਆਇਆ ਸੀ, ਜਿਹਦੇ ਤਹਿਤ ਕਿਹਾ ਗਿਆ ਸੀਗਾ ਕਿ ਜਿਹੜੇ ਇਹਨਾਂ ਦੇ ਓਨਰ ਨੇ, ਮਿਸਟਰ ਬੰਸਲ ਨੇ ਕੋਈ, ਉਹਨਾਂ ਦੇ ਖਿਲਾਫ FIR lodge ਹੋਈ ਹੈ ਤੇ ਉਹ ਤੋਂ ਬਾਅਦ 'ਚ ਉਹਨਾਂ ਦੇ ਪੂਰੇ punjab 'ਚ ਚੱਲ ਰਹੇ 22 ਸੈਂਟਰ ਤਤਕਾਲੀਨ ਪ੍ਰਭਾਵ ਨਾਲ ਸੀਲ ਕਰਨ ਦੇ ਹੁਕਮ ਜਾਰੀ ਕੀਤੇ ਗਏ ਸੀ। ਤਾਂ ਮਾਣਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਇੱਕ ਟਾਸਕ ਫੋਰਸ ਬਣਾਈ ਗਈ ਮੇਰੀ ਪ੍ਰਧਾਨਗੀ ਵਿੱਚ। ਉਹਦੇ ਵਿੱਚ ਨਾਲ SMO ਸਾਹਿਬ ਸੀਗੇ ਸਾਡੇ, ਜਿਹੜੇ DMC ਨੇ, ਨਾਲ ਸਾਡੇ ਡਰੱਗ ਇੰਸਪੈਕਟਰ ਸੀਗੇ, ਸਾਡੇ ਜਿਹੜੇ ਸਰਕਾਰੀ ਹਸਪੀਟਲ 'ਚ ਮੈਡੀਕਲ ਆਫੀਸਰ ਨੇ, ਸਾਈਕਿਆਟ੍ਰਿਸਟ ਉਹ ਸੀਗੇ, DSP ਸਾਹਿਬ ਸੀਗੇ ਤੇ ਉਹਨਾਂ ਦੇ ਵੱਲੋਂ SHO city Rupnagar ਆਏ ਨੇ ਸਾਡੇ ਨਾਲ। ਤੇ ਸਾਨੂੰ ਇਹ ਟਾਸਕ ਸੀਗਾ ਕਿ ਇਹਨਾਂ ਦੀ ਪੂਰੀ ਇਨਵੈਂਟਰੀ ਚੈੱਕ ਕਰਕੇ ਇਹਨੂੰ ਸੀਲ ਕਰ ਦੇਣਾ ਤੇ ਉਹੀ ਤੁਸੀਂ ਦੇਖ ਸਕਦੇ ਹੋ, ਅਸੀਂ ਸੀਲ ਕਰਨ ਲੱਗੇ ਹੋਏ ਹਾਂ। ਤੇ ਮੇਰੀ ਸਾਰੇ ਜਿੰਨੇ ਵੀ ਮਰੀਜ਼ ਜਿਹੜੇ ਉਰੇ ਇਲਾਜ ਲਈ ਆ ਰਹੇ ਸੀ, ਉਹਨਾਂ ਨੂੰ ਰਿਕੁਐਸਟ ਹੈ ਕਿ ਇਹਨਾਂ ਦਾ ਲਾਇਸੈਂਸ ਇਮੀਡੀਏਟ ਇਫੈਕਟ ਨਾਲ ਸਸਪੈਂਡ ਕਰ ਦਿੱਤਾ ਗਿਆ ਹੈ। ਤਾਂ ਤੁਸੀਂ ਸਾਡੇ ਸਰਕਾਰੀ ਡੀ ਐਡਿਕਸ਼ਨ ਸੈਂਟਰ ਜਿਹੜਾ ਹੈਗਾ, ਉੱਥੇ ਜਾ ਸਕਦੇ ਹੋ। ਉੱਥੇ ਤੁਹਾਡਾ ਮੁਫਤ ਇਲਾਜ ਕਰਵਾਇਆ ਜਾਏਗਾ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ। Thank you.